ਮੇਰਾ ਨਾਮ ਸਿਕੰਦਰ ਇੱਦਾਂ ਗਾਣਾ ਗੁਣਾ ਕਰਦੇ ਟਾਰੂੜੇ ਤੇ ਲਾਇਓ ਟੋ ਦੇ ਮੇਰੇ ਪਰਾ ਦੇ ਜਰਮ ਜਿਹਦੀ ਘਰ ਤੋਂ ਹੀ ਹੈ ਨਾ ਰਾਜਣਦੀ ਉਹ ਇੱਥੇ ਮੱਝੀ ਚੱਲ ਕੇ ਅੱਛਾ ਪੰਜਾਬੀ ਦਾ ਇੱਥੇ ਜੇ ਰੋਣਾ ਬਚਾ ਅੱਛਾ ਡਾਰਿੰ ਜੀ ਵੀ ਚੱਕਤਾ ਪਰਦਾ ਗਏ ਜੀ ਰਾਜਣੀ ਜਿਹਦੀ ਦਿੱਤੋ ਬਲਵਿੰਦਰ ਸਿੰਘ ਖਾਬਰੇ ਦੇ ਭਾਈ ਸਾਹਿਬ ਕਵਾ ਰਹੀ ਹੈ ਜੇ ਅੱਛਾ ਆ ਮੈਂ ਕਰਦੇ ਆ ਪਬਲਿਕ ਬਰੇਟ ਹੁੰਦੇ ਤਾਂ ਕਰ ਤੇ ਉਹੀ ਗਾਣਾ ਗੁਣਾ ਕਰਦੇ ਹੋਰ ਸਹੀ ਵੀ ਕਰਦੇ ਰਵੀ ਦੇ ਨਹਿਣਿਆਣ ਬੋੜਾ ਅਰਮੋਟਾ ਰਵੀ ਨੇ ਮੁੰਡੇ ਆ ਮੁੰਡੇ ਨਹੀਂ ਰਾਜ ਦੇ ਮੁੰਡੇ ਅੱਛਾ ਰਾਜ ਵਿੱਚ ਹੀ ਕਹਿੰਦੀ ਤੂੰ ਨਹੀਂ ਮਰ ਜਾਣਾ ਪੇਟ ਦੀ ਗੱਲ ਚਲੋ ਗੱਲ ਕੋਈ ਨਹੀਂ ਨੇ ਭਾਈ ਦਾ ਕਾਲਾ ਕੱਢਦੇ ਆ ਕੇ ਗਾੜੇ ਘਰ ਦੇ ਗਾੜੀ ਆ ਕੇ ਕਾਲਾ ਕੱਢਣ ਦੇ ਸੇਠ ਸੇਰੇ ਅੱਛਾ ਹਾਂਜੀ ਦੋ ਜਣੇ ਆਏ ਦੋੜੇ ਮਾਰਿਆ ਪੇਟ ਮਾਰੀ ਸੇਠ ਵੱਜੀ ਸੇਠ ਵੱਜੀ ਤੇ ਪਿੱਛੇ ਮਾਈ ਨਾਲੀ ਉਹਦੇ ਮੁੰਡਿਆਂ ਦੀ ਰਾਜ ਅੱਛਾ ਸਰਾਂ ਦਾ ਸਾਜਨ ਜੀ ਇਹਸ ਸਤ ਗੁਰੂ ਵੀ ਹੋਈ ਗੀ ਗੱਲ ਕੋਈ ਨਹੀਂ ਜੇ ਆ ਕੇ ਇੱਥੇ ਬਸ ਸਾਡੇ ਘਰ ਦੇ ਬੂਏ ਕੋਲ ਚਾਹ ਗਾੜੀ ਤੇ ਇਹਨੂੰ ਕਹਾਂ ਵੀ ਪਰੇ ਹਰ ਦਿਓ ਤੇ ਇਹ ਗਾੜੀਆਂ ਪਰੇ ਨਾ ਰਹਿਦੇ ਮੇਰੇ ਡੈਡੀ ਕਹਿੰਦਾ ਨਹੀਂ ਅਸੀਂ ਕਹਿੰਦਾ ਇੱਥੇ ਕਰਾਉਣਾ ਵਾ ਆਉਂ ਜਾਉਂ ਫਲਾਟ ਹੀ ਮੇਰੇ ਡੈਡੀ ਦੇ ਹੱਥੀ ਪੈਰ ਲੱਗਾ ਦਹੀਂ ਫਿਰ ਵੜ ਕੇ ਕੁੱਟਿਆ ਨੂੰ ਤੇ ਬਾਅਦ ਚ ਰੋੜੇ ਮਾਰਨਦਾ ਫਿਰ ਇਹਨਾਂ ਨੇ ਮੇਰਾ ਖੁੜਾ ਮਾਰਤਾ ਇੱਟ ਮਾਰ ਕੇ ਤੇ ਤੋਂ ਦੇਖ ਬੈਠ ਸਾਡ ਡੈਡੀ ਲਾ ਗਿਆ ਤੇ ਜਦ ਇੱਟ ਵਜੀਏ ਤਾਂ ਮਤਲਬ ਟਰੈਕਟਰ ਹੋ ਉਹ ਸਿੱਖਿਆ ਸਰਕਾਰੀ ਯੋਸਕਾ ਸੌਰ ਬੇਰਾਨਾ ਸੌਰ ਬੇਰਾਨਾ ਹੁੰਦਾ ਪਾਵਰ ਪੀਰਾਨਾ 100 ਰੁਪਏ ਪ੍ਰੋਗਰਾਮ ਦੇ ਘਰਾਂ ਦੇ ਮੁਰਕੋ ਘਰ ਤੋਂ ਭਰਾ ਗਿਆ ਮੁਰਕਾਨ ਕੇ ਪੈ ਗਈ ਥਾਂ ਉਹਤੇ ਕਹਿੰਦੇ ਪੀ ਇਹ ਕਹਿੰਦਾ ਸੁਨਿੰਦਰ ਦੀ ਰਾਜਨ ਜੀ ਇਹ ਸਾਡੇ 6.5 ਦੇ ਸਾਡੇ ਵਿੱਚ ਵਿੱਚ ਉਹ ਮੁੜ ਕੇ ਆ ਕੇ ਘਰੋਂ ਪਹਿਲਾਂ ਤੇ ਹਟਾਤਾ ਹੈਗਾ ਅੱਛਾ ਫੇਰ ਆ ਕੇ ਘਰੋਂ ਦੋਵੇਂ ਪਾ ਉਹ ਸੱਤੇ ਦੇ ਮੁਰੇ ਨਾਲ ਦੀ ਰਾਜਨ ਜਿਹੜਾ ਮਰਿਆ ਉਹ ਦੋ ਜਣੇ ਸੀ ਕਿ ਤੇ ਮਾਂ ਉਤਰਾਈ ਹੈ ਮਗਰ ਤੌੜੀ ਚਲਾਏ ਉਹਨਾਂ ਨੇ ਰੋ ਜੀ ਸਾਨੂੰ ਨੇ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ ਵਿੱਚ ਜਿਹੜੇ ਗਵੰਡੀ ਹੈ ਰਾਜਨਮ ਮਸੀ ਤੇ ਬਲਵਿੰਦਰ ਮਸੀ ਉਹਨਾਂ ਦਾ ਝਗੜਾ ਰੋਹਿਤ ਉੱਤੇ ਰਾਹੁਲ ਦੇ ਨਾਮ ਹੋਇਆ ਦੋਵੇਂ ਆਪਸ ਵਿੱਚ ਗਵੰਢੀ ਹੈਗੇ ਆ ਤੇ ਇਦਾਂ ਨੇ ਇੱਟਾ ਰੋੜੇ ਮਾਰੇ ਮਾਰੇ ਆ ਜਿਸ ਕਰਕੇ ਜਿਹੜਾ ਰਾਜਨਮ ਮਸੀ ਤੇ ਬਲਵਿੰਦਰ ਮਸੀ ਇਹਦੇ ਸੱਟਾ ਲੱਗਨ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਵਿੱਚ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੋਕੇ ਤੇ ਜਾ ਕੇ ਡਾਕਟਰ ਸਾਹਿਬ ਨੂੰ ਦੱਸਿਆ ਕਿ ਰਾਜਨਮ ਮਸੀ ਦੀ ਨੀਤਿ ਗੋਸ਼ੀ ਕੀਤਾ ਗਿਆ ਤੇ ਬਲਵਿੰਦਰ ਮਸੀ ਤੇ ਜ਼ਿਆਦਾ ਸੱਟਾ ਲੱਗਨ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ ਤੇ ਦੋਵਾਰ ਆਪਾਂ ਜ ਨਜ਼ਰ ਅੰਜਸੀ ਕੀ ਕੋਈ ਪਹਿਰਾ ਲੈਣ ਦੇਣਾ ਹੈਗਾ ਇਹਨਾਂ ਦਾ ਤੇ 500 ਰੁਪਏ ਦੇ ਕਹਿੰਦੇ ਕੀ ਲੈਣ ਦੇਣਾ ਹੈਗਾ ਇਹਨਾਂ ਦਾ ਤੇ ਆਪਾਂ ਮਤਲਬ ਇਹਨਾਂ ਤੇ ਐਫ ਆਈ ਆਰ ਲੌਂਗ ਕਰਤੀ ਹੈ ਤੇ ਬਾਕੀ ਜਿਹੜਾ ਮੁੱਤਿ ਕੀ ਉਹਦੀ ਆਪਾਂ ਪੋਸਟ ਮਾਰਤ ਤਰਾਰੇ ਰੋਹਿਤ ਮਸੀਹ ਰਾਵਲ ਮਸੀਹ ਤੇ ਇੱਕ ਨਰੀ ਮਾਤਾ ਇਹ ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 ਬੀ ਐਨ ਐਸ